ਲੋ ਜੀ, ਅੱਜ ਪਹੁੰਚੇ ਆ ਜਲੰਧਰ ਰੋਡ ਦੇ ਉੱਤੇ ਪਿੰਡ ਹੈ ਪੁਰੀਆਂ ਖੁਰਦ, ਉੱਥੇ ਪਹੁੰਚੇ ਆ ਜੀ। ਉੱਥੋਂ ਦੀ ਬਹਾਦਰ ਧੀ ਹੈ, ਤੁਸੀਂ ਦੋ ਚਾਰ ਦਿਨ ਤੋਂ ਦੇਖਦੇ ਪਏ ਕੋਈ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਡਟ ਕੇ ਮੁਕਾਬਲਾ ਕੀਤਾ ਇਸ ਧੀ ਨੇ, ਪਿਸਤੌਲ ਦੀ ਨੋਕ ਦੇ ਉੱਤੇ ਲੁੱਟਣਾ ਚਾਹਿਆ। ਮਾਮੇ ਦੇ ਨਾਲ ਆ ਰਹੀ ਸੀ ਬਟਾਲੇ ਤੋਂ ਤੇ ਨਾਲ ਐਕਟਿਵਾ ਤੇ, ਤੇ ਉਹਨਾਂ ਨੇ ਆਣ ਕੇ ਇਹਨਾਂ ਨੂੰ ਲੁੱਟਣਾ ਚਾਹਿਆ ਪਿਸਤੌਲ ਦੀ ਨੋਕ ਦੇ ਉੱਤੇ। ਸੋ ਆਪਾਂ ਗੱਲਬਾਤ ਕਰਾਂਗੇ, ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਗੱਲਬਾਤ ਕਰਾਂਗੇ। ਕੀ ਕੀ ਨਾਮ ਜੀ?
ਹਰਪ੍ਰੀਤ ਕੌਰ।
ਸੋ ਕਿੱਦਾਂ ਤੁਸੀਂ ਮੁਕਾਬਲਾ ਕੀਤਾ, ਕਿੱਥੋਂ ਆ ਰਹੇ ਸੀਗੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਆਪਣੇ ਮਾਮਾ ਜੀ ਨਾਲ ਬਟਾਲੇ ਕਿਸੇ ਕੰਮ ਤੋਂ ਪਿੰਡ ਆ ਰਹੀ ਸੀ ਤੇ ਅੱਜ ਜਦੋਂ ਆਪਣਾ ਪਿੰਡ ਵਾਲਾ ਮੋੜ ਮੁੜੇ ਤਾਂ ਦੋ ਮੁੰਡੇ ਸੀ ਜੋ ਕਿ ਆਪਣੀ ਬਾਈਕ ਨਾਲ ਕਾਫੀ ਤੇਜ਼ੀ ਨਾਲ ਅੱਗੇ ਚੱਲ ਗਏ। ਫਿਰ ਉਹਨਾਂ ਨੇ ਬਾਈਕ ਮੋੜ ਕੇ ਸਾਡੇ ਵੱਲ ਲਿਆਂਦੀ, ਆਪਣੀ ਬਾਈਕ ਉਹਨਾਂ ਨੇ ਸਾਡੇ ਐਕਟਿਵਾ ਦੇ ਵਿੱਚ ਮਾਰੀ ਤੇ ਆਪਾਂ ਡਿੱਗੇ ਨਹੀਂ। ਫਿਰ ਉਹਨਾਂ ਨੇ ਪੈਰ ਮਾਰ ਕੇ ਸਾਨੂੰ ਸੁੱਟਿਆ। ਫਿਰ ਮੇਰੇ ਮਾਮਾ ਜੀ ਕੋਲ ਪੈਸਿਆਂ ਦੀ ਮੰਗ ਤੇ ਮੇਰੇ ਤੋਂ ਕੰਨਾਂ ਦੇ ਵਾਲੇ ਲਾ- ਲਾਹੁਣ ਦੀ ਕਿਹਾ ਤੇ ਮੇਰੇ ਕੋਲ ਕੰਨਾਂ ਦੇ ਵਾਲੇ ਲਾਹੁਣ ਦੀ ਕੋਸ਼ਿਸ਼ ਬਹੁਤ ਕੀਤੀ ਕਿ ਜੋ ਕਿ ਮੈਂ ਨਹੀਂ ਦਿੱਤੀਆਂ। ਫਿਰ ਉਹਨੇ ਪਿਸਤੌਲ ਵਿਖਾਈ, ਕਹਿੰਦਾ ਦੇਖਦੇ, ਮੈਂ ਕਿਹਾ ਹਾਂ ਦੇਖਦੇ, ਕਹਿੰਦਾ ਮਾਰ ਦੇਣੇ, ਮੈਂ ਕਿਹਾ ਮਾਰ ਦੇ। ਫਿਰ ਉਹਨੇ ਪਿਸਤੌਲ ਚਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਜਿਹੜੀ ਮੈਗਜ਼ੀਨ ਵੀ ਥੱਲੇ ਡਿੱਗ ਗਈ, ਮੈਂ ਉਹਨੇ ਪੈਰ ਨਾਲ ਸਾਈਡ ਨੂੰ ਕਰਕੇ ਫੜ ਲਈ। ਫਿਰ ਆਪਾਂ ਉਹਦੇ ਕੋਲ ਪਿਸਤੌਲ ਖੋਹੀ ਮੇਰੇ ਮਾਮਾ ਜੀ ਨੇ ਤੇ ਮੈਂ, ਤੇ ਪਿਸਤੌਲ ਖੋਹਣ ਦੀ ਕੋਸ਼ਿਸ਼ ਬਹੁਤ ਕੀਤੀ। ਫਿਰ ਆਪਾਂ ਰੋਡ ਵਾਲਾ ਪਾਇਆ ਤੇ ਕਾਫੀ ਜਿਹੜੀ ਪਬਲਿਕ ਜਿਹੜੀ ਰੋਡ ਤੇ ਜਾਣ ਦੀ ਸੀ, ਫਿਰ ਉਹ ਆਈ, ਉਹਨਾਂ ਨੇ ਸਾਡੀ ਹੈਲਪ ਕੀਤੀ। ਫਿਰ ਮੈਂ ਇੱਥੇ ਫੋਨ ਆਪਣੇ ਘਰੇ ਫੋਨ ਕਰਕੇ ਦੱਸਿਆ, ਫਿਰ ਮੇਰੇ ਪਿੰਡ ਵਾਲੇ ਉੱਥੇ ਮੌਜੂਦ ਹੋ ਗਏ, ਉਹਨਾਂ ਨੇ ਉਹਨੂੰ ਫੜਿਆ।
ਉਮਰ ਕਿੰਨੀ ਤੁਹਾਡੀ?
ਮੇਰੀ ਸਤਾਰਾਂ।
ਕੀ ਕਰਦੇ ਹੋ ਤੁਸੀਂ?
ਮੈਂ ਹੁਣੇ ਸਟੱਡੀ ਕੰਪਲੀਟ ਹੋਈ ਮੇਰੀ, ਪਲੱਸ ਟੂ ਕੀਤੀ ਹੈ ਤੇ ਸਟਿਚਿੰਗ ਦਾ ਕਰਦੀ ਹਾਂ।
ਤੁਸੀਂ ਮਨ ਦੇ ਵਿੱਚ ਸੋਚਿਆ ਨਹੀਂ ਕਿ ਉਹਨਾਂ ਦੇ ਕੋਲ ਪਿਸਤੌਲ ਆ, ਜੇ ਤੁਹਾਡੇ ਵੱਜ ਜਾਂਦੀ ਪਰਿਵਾਰ ਦਾ ਕੀ ਹਾਲ ਹੋਣਾ ਸੀਗਾ, ਜੇ ਤੁਹਾਡਾ ਨੁਕਸਾਨ ਹੋ ਜਾਂਦਾ, ਤੁਹਾਡਾ ਜਾਂ ਮਾਮੇ ਦਾ ਨੁਕਸਾਨ ਹੋ ਜਾਂਦਾ?
ਹਾਂਜੀ, ਵੈਸੇ ਡਰ ਵੀ ਕਿ ਉਹਨਾਂ ਕੋਲ ਪਿਸਤੌਲ ਆ ਤੇ ਜੇ ਆਪਾਂ ਉਹਨਾਂ ਨੂੰ ਕੁਛ ਦੇ ਦਿੰਦੇ, ਸਮਾਨ ਦੇ ਦਿੰਦੇ, ਫਿਰ ਉਹਨਾਂ ਦਾ ਰੋਜ਼ ਦਾ ਕੰਮ ਹੋ ਜਾਣਾ ਸੀ। ਉਹਨਾਂ ਨੇ ਰੋਜ਼ ਕਿਸੇ ਨਾ ਕਿਸੇ ਨੂੰ ਏਦਾਂ ਹੀ ਲੁੱਟਿਆ ਕਰਨਾ ਸੀ ਤੇ ਉਹਨਾਂ ਦਾ ਮੁਕਾਬਲਾ ਕੀਤਾ ਲੜ ਕੇ।
ਸੋ ਹਿੰਮਤ ਦਿਖਾਈ ਰਹੀ ਪਿੰਡ ਦੀ।
ਹਾਂਜੀ, ਮੇਰੇ ਪਿੰਡ ਵਾਲੇ ਦੀ ਬਹੁਤ ਸਪੋਰਟ ਰਹੀ ਕਿ ਜੋ ਉੱਥੇ ਟਾਈਮ ਨਾਲ ਪਹੁੰਚ ਗਏ, ਮੇਰੇ ਫੋਨ ਕਰਨ ਨਾਲ ਉਹਨਾਂ ਨੇ ਉਹਨੂੰ ਫੜਿਆ, ਕੁੱਟਮਾਰ ਵੀ ਕੀਤੀ ਤੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਵੀ ਕੀਤਾ। ਮੈਂ ਚਾਹੁੰਦੀ ਹਾਂ ਕਿ ਮੇਰੀ ਇਹ ਮੰਗ ਆ ਕਿ ਉਹ ਇੱਕ ਸਾਡੇ ਪਿੰਡ 'ਚ ਮੋੜ ਤੇ ਪੁਲਿਸ ਚੌਂਕੀ ਬਣੇ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਖਤ ਸਜ਼ਾ ਦਿੱਤੀ ਜਾਵੇ, ਇਹ ਜਿਹੇ ਲੁਟੇਰੇ ਛੱਡਣੇ ਨਹੀਂ ਚਾਹੀਦੇ।
ਸੋ ਇਹ ਇੱਥੇ ਕੀ ਹੋਇਆ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਪਿਸਤੌਲ ਖੋਹਦੇ ਵਕਤ ਉਹਨਾਂ ਨੇ ਮੇਰੀ ਬਾਂਹ ਤੇ ਕਿਰਚ ਮਾਰਤੀ।
ਅੱਛਾ, ਕਿਰਚ ਵੀ ਸੀਗੀ ਉਹਨਾਂ ਕੋਲ?
ਹਾਂਜੀ।
ਤੇ ਫਿਰ ਫੜੇ ਗਏ, ਜਦੋਂ ਫੜਨ ਤੋਂ ਬਾਅਦ ਫਿਰ ਪੁਲਿਸ ਨੂੰ ਕਿਹਾ, ਪੁਲਿਸ ਫੜ ਕੇ ਲੈ ਗਈ ਉਹਨਾਂ ਨੂੰ?
ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ ਜਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਡਰ ਜਾਂਦੇ ਨੇ ਕਿ ਸਾਡਾ ਨੁਕਸਾਨ ਨਾ ਹੋ ਜਾਏ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ ਆਪਣੇ ਪੰਜਾਬ ਦੀਆਂ ਕੁੜੀਆਂ ਧੀਆਂ ਭੈਣਾਂ ਨੂੰ ਕਿ ਸਾਨੂੰ ਡਰਨਾ ਨਹੀਂ ਚਾਹੀਦਾ, ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ। ਜੇ ਆਪਾਂ ਡਰ ਕੇ ਘਰੇ ਬਹਿ ਗਏ, ਆਪਾਂ ਅੱਗੇ ਕੁਛ ਨਹੀਂ ਕਰ ਸਕਦੀਆਂ। ਉਹਨਾਂ ਦਾ ਹੌਸਲਾ ਇਹੋ ਵੱਧ ਜਾਣਾ ਕਿ ਹਾਂ ਠੀਕ ਆ, ਡਰ ਜਾਂਦੇ ਆ ਕੁੜੀਆਂ, ਸਾਨੂੰ ਡਰਨਾ ਨਹੀਂ ਚਾਹੀਦਾ।
ਸੋ ਫਿਰ ਤੁਸੀਂ ਕੀ ਬਣਨਾ ਚਾਹੁੰਦੇ ਹੋ? ਬੜੀ ਬਹਾਦਰੀ ਵਾਲਾ ਕੰਮ ਕੀਤਾ ਹੈ। ਤੁਸੀਂ ਮਨ 'ਚ ਸੋਚਿਆ ਨਹੀਂ ਕਿ ਕੀ ਬਣਨਾ ਹੈ, ਕੀ ਕਰਨਾ ਚਾਹੁੰਦੇ ਹੋ? ਇਹ ਤਾਂ ਬੜਾ ਵੱਡਾ ਤੁਸੀਂ ਇੱਕ ਅਹ, ਜਿਹੜਾ ਇਹ ਮੁਕਾਬਲਾ ਕੀਤਾ, ਤੁਸੀਂ ਕੀ ਕਰਨਾ ਚਾਹੁੰਦੇ ਅੱਗੇ?
ਮੈਂ ਵੀ ਇਹੋ ਸਰਕਾਰ ਨੂੰ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਕੁਛ ਮੇਰੇ ਵੱਲ ਸੋਚਣਾ ਚਾਹੀਦਾ ਵਾ ਜਾਂ ਕੋਈ ਨੌਕਰੀ ਨਾਕਰੀ ਦੇਣੀ ਚਾਹੀਦੀ ਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਇੱਕ ਇੱਥੇ ਪੁਲਿਸ ਚੌਂਕੀ ਬਣਨੀ ਚਾਹੀਦੀ ਹੈ ਤੇ ਦੂਜਾ ਉਹਨਾਂ ਨੇ ਕਿਹਾ ਹੈ ਕਿ ਜੇ ਅਸੀਂ ਉਹਨਾਂ ਨਾਲ ਨਾ ਮੁਕਾਬਲਾ ਕਰਦੇ ਤੇ ਸਾਡੇ ਵੰਗਰਾ ਹੋਰ ਵੀ ਕਿਸੇ ਧੀ ਭੈਣ ਦੇ ਨਾਲ ਐਦਾਂ ਹੋ ਸਕਦਾ ਸੀ, ਉਹਨਾਂ ਨਾਲ ਵੀ ਲੁੱਟ ਖੋਹ ਹੋ ਸਕਦੀ ਸੀਗੀ, ਹੋ ਸਕਦਾ ਕਿ ਕਿਸੇ ਦੀ ਜਾਨ ਵੀ ਚਲੀ ਜਾਂਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹਾਦਰ ਧੀ ਹੈ, ਪੂਰਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਉਹਨਾਂ ਦੋਸ਼ੀਆਂ ਨੂੰ ਜਿਹੜਾ ਹੈ ਪੁਲਿਸ ਦੇ ਹਵਾਲੇ ਕੀਤਾ ਹੈ। ਸੋ ਅਸੀਂ ਵੀ ਜਿਹੜਾ ਹੈ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਬੱਚੀ ਨੂੰ ਕਿਤੇ ਨਾ ਕਿਤੇ ਸਨਮਾਨਿਤ ਕੀਤਾ ਜਾਏ, ਜੋ ਇਹਦਾ ਬਣਦਾ ਹੱਕ ਹੈ ਉਹ ਇਹਨੂੰ ਦਿੱਤਾ ਜਾਵੇ। ਸੈਂਟਰ ਸਰਕਾਰ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਇਸ ਬੱਚੀ ਨੂੰ ਕਿਤੇ ਨਾ ਕਿਤੇ ਸਨਮਾਨਿਤ ਕੀਤਾ ਜਾਏ, ਬੜਾ ਬਹਾਦਰੀ ਵਾਲਾ ਕੰਮ ਕੀਤਾ। ਨਹੀਂ ਤਾਂ ਅਕਸਰ ਲੋਕ ਡਰ ਜਾਂਦੇ ਨੇ ਕਿ ਪਿਸਟਲ ਹੈ, ਪਿਸਟਲ ਦੇ ਨਾਲ ਕਿਤੇ ਸਾਡਾ ਨੁਕਸਾਨ ਨਾ ਹੋ ਜਾਏ, ਗੋਲੀ ਵੀ ਲੱਗ ਸਕਦੀ ਹੈ। ਪਰ ਇਸ ਬਹਾਦਰ ਧੀ ਨੇ ਮੁਕਾਬਲਾ ਕੀਤਾ, ਉਹਨਾਂ ਦੀ ਪਿਸਟਲ ਵੀ ਖੋਹਤੀ ਏ ਤੇ ਨਾਲ ਦੀ ਨਾਲ ਵਿੱਚੋਂ ਜਿਹੜਾ ਮੈਗਜ਼ੀਨ ਡਿੱਗਾ ਸੀ ਉਹਨੂੰ ਵੀ ਪੈਰ ਦੇ ਨਾਲ ਸਾਈਡ ਤੇ ਕੀਤਾ। ਤਾਂ ਫਿਰ ਪਿੰਡ ਵਾਲਿਆਂ ਨੇ ਆਣ ਕੇ ਜਿਹੜੀ ਪੂਰੀ ਦਲੇਰੀ ਦਿਖਾ ਕੇ ਉਹਨਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ। ਗੱਲਬਾਤ ਕਰਦੇ ਹਾਂ, ਹੋਰ ਵੀ ਪਿੰਡ ਦੇ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਪਿੰਡ ਦਾ ਬੜਾ ਸਹਿਯੋਗ ਰਿਹਾ ਹੈ। ਜਦੋਂ ਭੈਣ ਨੇ ਫੋਨ ਕੀਤਾ ਹੈ ਪਿੰਡ ਦੇ ਵਿੱਚ, ਆਪਣੇ ਘਰ ਦੇ ਵਿੱਚ, ਤਾਂ ਪਿੰਡ ਵਾਲੇ ਵੀ ਜਿਹੜੇ ਨੇ ਪੂਰੇ ਦੇ ਪੂਰੇ ਉੱਥੇ ਸਪੋਰਟ ਕਰਨ ਵਾਸਤੇ ਪਹੁੰਚ ਗਏ ਨੇ। ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜੇ ਨੇ ਉਹ ਫੜੇ ਗਏ ਨੇ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸਤਨਾਮ ਸਿੰਘ ਖਰਾਸੀਆ, ਪਿੰਡ ਪੁਰੀਆਂ ਖੁਰਦ।
ਸੋ ਸੋ ਸਤਨਾਮ ਜੀ, ਕਿੱਦਾਂ ਦੇਖਦੇ ਹੋ ਕਿ ਬੱਚੀ ਨੇ ਬੜਾ ਬਹਾਦਰੀ ਵਾਲਾ ਕੰਮ ਕੀਤਾ?
ਇਹ ਤੇ ਬਹੁਤ ਬਹਾਦਰੀ ਦਾ ਕੰਮ ਕੀਤਾ।
ਉਧਰ ਦੇਖੋ
ਪੰਜ ਸੱਤ ਸਾਲ ਤੋਂ ਮਤਲਬ ਜਿਹੜੀਆਂ ਇਹ ਇੱਥੇ ਜਿਹੜੀਆਂ ਇਹ ਸਾਡੇ ਰੋਡ ਤੇ ਇਹ ਮਤਲਬ ਜਿਹੜਾ ਸੂਆ ਅ, ਜਿਹੜਾ ਜਲੰਧਰ ਰੋਡ ਤੋਂ ਨਾਗੀਆਣੇ ਨੂੰ ਜਾਂਦਾ, ਇਹ ਇੱਕ ਕਿਲੋਮੀਟਰ ਦਾ ਏਰੀਆ ਵਾ ਜਿਹੜਾ ਸਾਡੇ ਪਿੰਡ ਨੂੰ ਆਉਂਦਾ।
ਜੀ। ਜੀ।
ਤੇ ਇਹ ਜਿਹੜਾ ਜਲੰਧਰ ਰੋਡ ਤੋਂ ਥੋੜ੍ਹਾ ਵੀਹ ਪੱਚੀ ਮੀਟਰ ਤੇ ਜਿਹੜੀ ਹੈ ਇਹਨਾਂ ਨੇ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਪਰ ਇਹ ਵਾਰਦਾਤ ਦੇ ਵਿੱਚ ਲੁਟੇਰੇ ਨਾਕਾਮ ਰਹੇ।
ਜੀ।
ਇਹ ਲੜਕੀ ਨੇ ਕਾਫੀ ਬਹਾਦਰੀ ਦਾ ਕੰਮ ਕੀਤਾ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਝੜਪ ਝੁੜਪ ਕੀਤੀ ਤੇ ਪਿੰਡ ਵਾਸੀਆਂ ਨੂੰ ਜਦੋਂ ਫੋਨ ਤੇ ਗੱਲ ਹੋਈ, ਫਿਰ ਇੱਕ ਦੂਜੇ ਨੇ ਫੋਨ ਤੇ ਸੰਪਰਕ ਹੋ ਗਿਆ ਤੇ ਮਿੰਟੋ ਮਿੰਟੀ ਦਸ ਪੰਦਰਾਂ ਮਿੰਟ ਦੇ ਵਿੱਚ ਪਿੰਡ ਦੇ ਲੋਕ ਵੀ ਪਹੁੰਚ ਗਏ।
ਜੀ।
ਹੋਰ ਵੀ ਉੱਥੋਂ ਰਾਹਗੀਰਾਂ ਨੇ ਮਿਲ ਕੇ ਸਪੋਰਟ ਕੀਤੀ ਲੁਟੇਰਿਆਂ ਨੂੰ ਫੜਨ ਦੇ ਵਿੱਚ। ਇਸੇ ਤਰ੍ਹਾਂ ਹੀ ਮਤਲਬ ਪੂਰੇ ਪੰਜਾਬ ਦੇ ਵਿੱਚ ਚਾਹੀਦਾ, ਕਿਤੇ ਵੀ ਕੋਈ ਕੋਈ ਵਾਰਦਾਤ ਨੂੰ ਕੋਈ ਅੰਜਾਮ ਦਿੰਦਾ ਜਾਂ ਕੋਈ ਲੜਕੀਆਂ ਦੇ ਨਾਲ ਕੋਈ ਇਹੋ ਜਿਹੀ ਕੋਈ ਘਟਨਾ ਹੁੰਦੀ ਆ, ਇਸੇ ਤਰ੍ਹਾਂ ਹੀ ਬਹਾਦਰੀ ਜਿਸ ਤਰ੍ਹਾਂ ਇਹ ਲੜਕੀ ਨੇ ਵਿਖਾਈ ਆ, ਇਸੇ ਤਰ੍ਹਾਂ ਹੀ ਹਿੰਮਤ ਦੇ ਨਾਲ ਇਹੋ ਜਿਹੇ ਲੁਟੇਰਿਆਂ ਨੂੰ ਜਿਹੜੇ ਗੰਦੀਆਂ ਹਰਕਤਾਂ ਕਰਦੇ ਰਾਹਗੀਰਾਂ ਦੇ ਕੋਲੋਂ ਹਜ਼ਾਰ, ਦੋ ਹਜ਼ਾਰ, ਪੰਜ ਸੌ ਲੁੱਟਦੇ ਆ, ਇਹਨਾਂ ਨੂੰ ਫੜ ਕੇ ਤੇ ਇੱਦਾਂ ਹੀ ਸ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ, ਜਿਸ ਤਰ੍ਹਾਂ ਇਹ ਲੜਕੀ ਨੇ ਬਹਾਦਰੀ ਵਿਖਾਈ ਆ। ਅਤੇ ਸਰਕਾਰ ਅਤੇ ਅ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹੋ ਜਿਹੀਆਂ ਲੜਕੀਆਂ ਜਿਹੜੀਆਂ ਬਹਾਦਰ ਅ, ਵਿਖਾਈ ਜਿਨ੍ਹਾਂ ਨੇ, ਇਹਨਾਂ ਦਾ ਮਾਣ ਸਨਮਾਨ ਕਰਨ ਵਾਸਤੇ ਵੀ ਕੋਈ ਉਪਰਾਲਾ ਕਰਨਾ ਚਾਹੀਦਾ।
ਸੋ ਗੱਲਬਾਤ ਕੀਤੀ ਹੈ ਜੀ, ਬਹਾਦਰ ਧੀ ਹੈ, ਪਰਿਵਾਰ ਦੇ ਵਿੱਚ ਵੀ ਬੜਾ ਜਿਹੜਾ ਇਹ ਸਹਿਮ ਦਾ ਮਾਹੌਲ ਸੀ, ਪਰ ਕਿਤੇ ਨਾ ਕਿਤੇ ਧੀ ਨੇ ਬੜੀ ਹਿੰਮਤ ਦਿਖਾ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹੋਰਾਂ ਲੋਕਾਂ ਵਾਸਤੇ ਜਿਹੜੀ ਇਹ ਮਸਾਇਲ ਕੰਮ ਕੀਤੀ ਹੈ, ਕਿਉਂਕਿ ਉਹਨਾਂ ਨੇ ਦੱਸਿਆ ਕਿ ਜੇ ਅੱਜ ਉਹਨਾਂ ਨੂੰ ਆਪਾਂ ਨੱਥ ਨਾ ਪਾਉਂਦੇ ਤਾਂ ਹੋਰ ਕਿਸੇ ਭੈਣ ਭਰਾ ਦੇ ਨਾਲ ਐਦਾਂ ਹੋ ਸਕਦਾ ਸੀ। ਆਪਣੀ ਜਾਨ ਦੀ ਬਾਜ਼ੀ ਲਾ ਕੇ ਉਸ ਧੀ ਨੇ ਜਿਹੜਾ ਇਹ ਇਹ ਕੰਮ ਕੀਤਾ ਹੈ। ਸੋ ਦੋਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਕਿ ਜਿਹੜੇ ਕਹਿੰਦੇ ਨੇ ਕਿ ਸਾਡੇ ਕੋਲ ਕੱਖ ਨਹੀਂ ਹੋਣਾ, ਪਰ ਇਹੋ ਜਿਹੀ ਹਿੰਮਤ ਵਾਲੀ ਕੁੜੀ ਅੱਜ ਤੁਹਾਨੂੰ ਮਿਲਾਈ ਏ ਕਿ ਜਿੰਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਦੋਸ਼ੀਆਂ ਨੂੰ ਜਿਹੜਾ ਹੈ, ਦੋ ਲੁਟੇਰਿਆਂ ਨੂੰ ਖ- ਸਲਾਖਾਂ ਦੇ ਪਿੱਛੇ ਜਿਹੜਾ ਹੈ ਭੇਜਿਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।